ਸਤਿ ਸ਼੍ਰੀ ਅਕਾਲ, ਅਵਾਜ਼ ਲੋਕਾਂ ਦੀ ਚੈਨਲ ਸੁਨਾਮ। ਅੱਜ ਆਪਾਂ ਅਹ, ਪੰਜਾਬ ਗੌਰਮੈਂਟ ਦੀਆਂ ਮਾਰੂ ਨੀਤੀਆਂ, ਜਿਹੜੀਆਂ ਮੁਲਾਜ਼ਮ ਮਾਰੂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਪੰਜਾਬ ਗੌਰਮੈਂਟ ਦੇ ਮੁਲਾਜ਼ਮ ਯੂਨੀਅਨ, ਬਿਜਲੀ ਬੋਰਡ ਦੀਆਂ ਯੂਨੀਅਨਾਂ ਨੇ ਜਿਹੜੀਆਂ ਸਾਰੀਆਂ ਦਾ ਮੁਕੰਮਲ ਤੌਰ ਤੇ ਹੜਤਾਲ ਹੈ। ਉਹ ਹੜਤਾਲ ਕਿੰਨੀ ਕਾਮਯਾਬ ਹੈ, ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਸਾਰਾ ਦਫ਼ਤਰ ਦੇ ਵਿੱਚ ਆਪਾਂ ਗੇੜਾ ਲਾਵਾਂਗੇ। ਆਓ ਪਹਿਲਾਂ ਆਪਾਂ ਦਿਖਾਉਂਦੇ ਆਂਗੇ ਵੀ ਤੁਹਾਨੂੰ ਗ੍ਰਿਲ ਦੇ ਵਿੱਚ ਕੌਣ ਡਿਊਟੀ ਦੇ ਰਿਹਾ, ਕੌਣ ਬੈਠੇ ਨੇ। ਮੁਕੰਮਲ ਹੜਤਾਲ ਹੈਗੀ ਹੈਗੀ। ਇੱਥੇ ਦੇ ਹੈਗੇ ਨੇ। ਤੇ ਯੂਨੀਅਨ ਵੱਲੋਂ ਪੂਰੀ ਹੜਤਾਲ ਹੈ। ਗ੍ਰਿਡ ਦੇ ਉੱਤੇ ਤਾਂ ਜ਼ਰੂਰ ਸਿਸਟਮ ਨੂੰ ਚਲਾਉਣ ਦੇ ਲਈ, ਗ੍ਰਿਡ ਨੂੰ ਚਲਾਉਣ ਦੇ ਲਈ ਆਫੀਸਰਾਂ ਦੀ ਡਿਊਟੀ ਲੱਗੀ ਹੋਈ ਹੈ ਤੇ ਐਸਡੀਓ ਰੈਂਕ ਦੇ ਬੰਦੇ ਬੈਠੇ ਨੇ ਡਿਊਟੀ ਦੇ ਉੱਤੇ। ਆਪਾਂ ਹੁਣ ਕਲੈਰੀਕਲ ਦਫ਼ਤਰ ਦੇ ਵਿੱਚ ਦੇਖਾਂਗੇ ਵੀ ਕੌਣ ਕੌਣ ਬੈਠੇ ਹੈਗੇ। ਆਜੋ ਦੋਸਤੋ, ਆਪਾਂ ਉੱਧਰ ਚੱਲਦੇ ਹਾਂ। ਬਾਕੀ ਮੁਕੰਮਲ ਤੌਰ ਤੇ ਪੂਰੀ ਮੁਲਾਜ਼ਮਾਂ ਵੱਲੋਂ ਕੰਪਲੀਟ ਹੜਤਾਲ ਹੈ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬਹੁਤ ਜ਼ਰੂਰੀ ਨੇ, ਜਾਇਜ਼ ਮੰਗਾਂ ਨੇ। ਇਹਨਾਂ ਦੀਆਂ ਮੰਗਾਂ ਨੂੰ ਨਾ ਮੰਨਣ ਕਰਕੇ
ਆ ਨਿਕਲ।
ਠੀਕ ਆ, ਜ਼ੋਰ ਨਾਲ। ਇਹਨਾਂ ਦੀਆਂ ਮੰਗਾਂ ਨਾ ਮੰਨਣ ਕਰਕੇ ਗਵਰਨਮੈਂਟ ਦੇ ਖਿਲਾਫ ਮੁਕੰਮਲ ਤੌਰ ਤੌਰ ਤੇ ਸਾਰੀਆਂ ਯੂਨੀਅਨਾਂ ਵੱਲੋਂ ਇਕੱਠੇ ਹੋ ਕੇ ਹੜਤਾਲ ਕੀਤੀ ਗਈ ਹੈ। ਹੜਤਾਲ ਕਿੰਨੀ ਕਾਮਯਾਬ ਹੈ, ਆਪਾਂ ਉਹਨੂੰ ਦੇਖਾਂਗੇ ਤੇ ਸਾਰਾ ਦਫ਼ਤਰ ਦੇ ਵਿੱਚ ਦੇਖਦੇ ਹਾਂ ਆਪਾਂ, ਕਲੈਰੀਕਲ ਦਫ਼ਤਰ ਦੇ ਵਿੱਚ ਕੌਣ-ਕੌਣ ਡਿਊਟੀ ਤੇ ਬੈਠਾ ਹੈ, ਕੌਣ-ਕੌਣ ਆ। ਸਾਰੇ ਮੁਲਾਜ਼ਮ ਹੜਤਾਲ ਵਾਲੇ ਦੋਸਤ ਨੇ ਜਿਹੜੇ ਖੜੇ ਨੇ। ਇਹ ਤਿੰਨ ਦਿਨਾਂ ਦੇ ਲਈ ਹੜਤਾਲ ਹੈਗੀ ਹੈ ਇਹਨਾਂ ਦੀ, ਤਾਂ ਜੋ ਮਹਿਕਮੇ ਦੇ ਕੰਨਾਂ ਦੇ ਉੱਤੇ ਜੂੰ ਸਰਕੇ, ਮਹਿਕਮਾ ਥੋੜਾ ਜਿਹਾ ਸੁੱਤਾ ਪਿਆ ਜਾਗੇ। ਇਹਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਜੋ ਮੰਗਾਂ ਨੇਗੀਆਂ ਮਹਿਕਮੇ ਦੇ ਮੁਲਾਜ਼ਮਾਂ ਦੀਆਂ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਿੰਨ ਦਿਨਾਂ ਲਈ ਹੜਤਾਲ ਤੇ ਬੈਠੇ ਨੇ। ਆਪਾਂ ਚੈੱਕ ਕਰਦੇ ਹਾਂ, ਦੇਖਦੇ ਆਂਗੇ ਵੀ ਮੁਲਾਜ਼ਮ ਕੌਣ ਡਿਊਟੀ ਤੇ ਬੈਠਾ ਹੈ, ਕੌਣ ਨਹੀਂ। ਸਰ, ਤੁਸੀਂ ਡਿਊਟੀ ਤੇ ਤਾਂ ਨਹੀਂ ਹੁਣ? ਓਕੇ, ਹੜਤਾਲ ਤੇ ਹੋ। ਤੇ ਆਜੋ ਆਪਾਂ ਦੇਖਦੇ ਹਾਂ ਮੁਲਾਜ਼ਮ ਕਿਹੜਾ ਭਰਾ ਡਿਊਟੀ ਤੇ।
ਹਾਂਜੀ ਸਰ, ਡਿਊਟੀ ਤੇ ਹੋ ਤੁਸੀਂ? ਕੀ ਗੱਲ, ਤੁਸੀਂ ਨਹੀਂ ਹੜਤਾਲ ਕਰੀ? ਕਿਉਂ?
ਕੰਟਰੈਕਟ ਤੇ ਮੁਲਾਜ਼ਮ।
ਅੱਛਾ, ਕੰਟਰੈਕਟ ਤੇ ਹੋ। ਚਲੋ, ਹੋਰ ਕੌਣ ਬੈਠੇ ਨੇ?
ਇਕੱਲੇ ਹੀ।
ਇਕੱਲੇ ਹੀ ਹੋ?
ਹਾਂਜੀ ਸਰ।
ਮੁਕੰਮਲ ਤੌਰ ਤੇ ਆ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਵੀ ਮੁਕੰਮਲ ਤੌਰ ਤੇ ਸਾਰੇ ਮੁਲਾਜ਼ਮ ਹੜਤਾਲ ਤੇ ਨੇ, ਮੁਕੰਮਲ ਤੌਰ ਤੇ ਹੜਤਾਲ ਤੇ ਨੇ। ਖਾਲੀ ਦਫ਼ਤਰ ਪਿਆ, ਇੱਧਰ ਲੋਕ ਲੱਗੇ ਹੋਏ ਨੇ। ਆ ਦੇਖੋ, ਤੁਹਾਨੂੰ ਦਿਖਾਉਂਦੇ ਆਂਗੇ। ਸਲੋ ਸਲੋ। ਮੁਕੰਮਲ ਤੌਰ ਤੇ ਹੜਤਾਲ ਹੈਗੀ, ਲੋਕ ਲੱਗੇ ਹੋਏ ਨੇਗੇ। ਐਸਡੀਓ ਸਾਹਿਬ ਦੇ ਕਮਰੇ ਨੂੰ ਵੀ ਲੋਕ ਹੈ। ਇੰਜੀਨੀਅਰ ਕੰਟਰੋਲ ਵਾਲਾ ਜੀ ਇਹ ਤੇ ਗ੍ਰਿਡਾਂ ਤੇ ਡਿਊਟੀ ਐਸਡੀਓ ਦੀ ਹੈਗੀ ਹੈਗੀ, ਕਿਉਂਕਿ ਜਿਹੜੇ ਗਜ਼ਟਿਡ ਅਫਸਰ ਨੇ ਉਹਨਾਂ ਨੂੰ ਹੀ ਡਿਊਟੀ ਤੇ ਲਾਇਆ ਗਿਆ। ਬਾਕੀ ਸਾਰੇ ਮੁਲਾਜ਼ਮਾਂ ਨੇ ਮੁਕੰਮਲ ਤੌਰ ਤੇ ਹੜਤਾਲ ਕੀਤੀ ਹੋਈ ਹੈ। ਜਿਹਨੂੰ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇਹ ਹੜਤਾਲ ਤੇ ਚੱਲਣਗੇ। ਦੋ ਦਿਨ ਚੱਲੇ, ਤਿੰਨ ਦਿਨ ਚੱਲੇ, ਇਹ ਮੁਲਾਜ਼ਮ ਭਰਾ ਸਾਰੇ ਆਪਣੀ ਹੜਤਾਲ ਨੂੰ ਕੰਪਲੀਟ ਕਰਾਉਣਗੇ, ਮੰਗਾਂ ਨੂੰ ਕੰਪਲੀਟ ਕਰਾਉਣਗੇ। ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇਗੀਆਂ, ਉਹ ਜਾਇਜ਼ ਮੰਗਾਂ ਹੈਗੀਆਂ ਗੀਆਂ, ਗੌਰਮੈਂਟ ਟੇਬਲ ਟਾਕ ਕਰਕੇ ਮੰਨਣੀਆਂ ਚਾਹੀਦੀਆਂ ਨੇ। ਪਤਾ ਨਹੀਂ ਕਿਉਂ ਗੌਰਮੈਂਟ ਇਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਔਰ ਆਪਾਂ ਇਹਨਾਂ ਦੇ ਕੁਝ ਲੀਡਰ ਨੇਗੇ ਜਿਹੜੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਅਹ ਮੇਰੇ ਖਿਆਲ 'ਚ ਬਾਈਆ ਸਾਹਿਬ ਵੀ ਆ ਗਏ, ਬਾਕੀ ਹੋਰ ਜਿਹੜਾ ਵੀ ਲੀਡਰ ਹੈਗਾ ਆਪਾਂ ਉਹਦੇ ਨਾਲ ਗੱਲ ਕਰਾਂਗੇ। ਇਹਨਾਂ ਦੀ ਮੁਕੰਮਲ ਤੌਰ ਤੇ ਤਿੰਨ ਦਿਨਾਂ ਦੇ ਲਈ ਹੜਤਾਲ ਹੈ। ਦਫ਼ਤਰ, ਕਲੈਰੀਕਲ ਦਫ਼ਤਰ ਦੇ ਵਿੱਚ ਕੋਈ ਵੀ ਦੋਸਤ ਹੈ ਨਹੀਂ। ਚਲੋ ਦੋਸਤੋ, ਆਪਾਂ ਇਹਨਾਂ ਦੋਸਤਾਂ ਤੋਂ, ਜਿਹੜੇ ਮੁਲਾਜ਼ਮ ਦੋਸਤ ਹੈਗੇ ਨੇਗੇ ਔਰ ਅ, ਪ੍ਰਧਾਨ ਜੀ ਹੈਗੇ ਨੇਗੇ, ਸਾਰਿਆਂ ਨਾਲ ਆਪਾਂ ਡਿਸਕਸ ਕਰਾਂਗੇ ਜਦੋਂ ਵੀ ਇਹ ਹੜਤਾਲ ਦੇ ਉੱਤੇ ਬੈਠ ਜਾਂਦੇ ਨੇ।